ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੋਏ ਸੋਭਾ ਸੁਣੀ।
ਆਗੇ ਹੋਏ ਲੇਤ ਹੈ।
ਇਤਿਹਾਸ 'ਚ ਜ਼ਿਕਰ ਆਉਂਦਾ ਹੈ ਜੀ, ਤੁਸੀਂ ਪੜ੍ਹਿਆ ਹੋਣਾ ਹੈ, ਨਹੀਂ ਤਾਂ ਜਾ ਕੇ ਪੜ੍ਹ ਲਿਓ। ਸੋਢੀ ਚਮਤਕਾਰ ਧੰਨ ਗੁਰੂ ਗੋਬਿੰਦ ਸਿੰਘ ਜੀ। ਜ਼ਿਕਰ ਆਇਆ ਕਹਿੰਦੇ ਲਾਲ ਚੰਦ ਦਾ, ਇਹ ਬੜੇ ਸੋਹਣੇ ਸ਼ਸਤਰ ਬਣਾਉਂਦਾ ਸੀ, ਨੇਜੇ, ਕਿਰਪਾਨ, ਢਾਲਾਂ, ਜੋ ਵੀ ਸ਼ਸਤਰ ਬਣਦੇ ਨੇ ਨਾ, ਬੜੀ ਸ਼ਰਧਾ ਨਾਲ ਤੇ ਬੜੇ ਪ੍ਰੇਮ ਨਾਲ ਤੇ ਬੜੇ ਚੰਗੇ ਸ਼ਸਤਰ ਬਣਾਉਣੇ ਇਹਨੇ। ਤੇ ਜਿਹੜੀਆਂ ਸੰਗਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਰਸ਼ਨ ਕਰਨ ਜਾਂਦੀਆਂ ਸੀ, ਮਾਇਆ ਭੇਟ ਕਰਨੀ, ਕੋਈ ਰਾਸ਼ਨ ਲੈ ਜਾਣਾ, ਲੰਗਰ ਚੱਲਦੇ ਨੇ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹ ਸੰਗਤਾਂ ਨੂੰ ਹੁਕਮ ਕੀਤਾ, ਭਾਈ ਜਿਹੜਾ ਆਵੇ ਨਾ ਸ਼ਸਤਰ ਲੈ ਕੇ ਆਇਆ ਕਰੋ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸ਼ਸਤਰ ਲੈ ਕੇ, ਸਤ ਬਚਨ। ਹੁਣ ਜਿਹੜਾ ਵੀ ਅਨੰਦਪੁਰ ਸਾਹਿਬ ਆਉਂਦਾ ਸੀ ਨਾ, ਉਹ ਕਿਸੇ ਨੇ ਢਾਲ ਲੈ ਕੇ ਆਉਣੀ, ਬੜੀ ਵਧੀਆ ਢਾਲ। ਉਹਨੂੰ ਲਾਲ ਚੰਦ ਨੂੰ ਕਹਿਣਾ ਵੀ ਵਧੀਆ ਬਣਾ ਕੇ ਦੇ, ਉਹਨੇ ਵਧੀਆ ਬਣਾ ਕੇ ਦੇਣੀ। ਕਿਰਪਾਨ, ਨੇਜੇ, ਤੀਰ, ਨਾਗਣੀ, ਬੜੀਆਂ ਸੋਹਣੀਆਂ ਉਹਨੇ ਘੜ ਕੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਭੇਟ ਕਰਨਾ ਉਹਨਾਂ ਨੂੰ ਸੰਗਤਾਂ ਨੇ ਜਾ ਕੇ, ਮਹਾਰਾਜ ਨੇ ਬੜਾ ਖੁਸ਼ ਹੋਣਾ, ਕਿਉਂਕਿ ਸੰਗਤਾਂ ਮਹਾਰਾਜ ਦੀ ਖੁਸ਼ੀ ਲੈਂਦੀਆਂ ਸੀ। ਜਿੰਨੇ ਗੁਰੂ ਦੀ ਖੁਸ਼ੀ ਲੈ ਲਈ ਨਾ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਕਹਿੰਦੇ ਗੁਰੂ ਦੀ ਖੁਸ਼ੀ ਲੈਣ ਵਾਸਤੇ ਸੰਗਤਾਂ ਨੇ ਨਾ ਇਹ ਚੀਜ਼ਾਂ ਭੇਟ ਕਰਨੀਆਂ। ਤੇ ਇੱਕ ਦਿਨ ਲਾਲ ਚੰਦ ਦੀ ਘਰੋਂ ਕਹਿੰਦੀ, ਲਾਲ ਚੰਦ ਮੇਰੇ ਪਤੀ ਪਰਮੇਸ਼ਰ, ਤੁਹਾਡਾ ਬੜਾ ਨਾਮ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ, ਬੜਾ ਨਾਮ ਹੈ ਤੁਹਾਡਾ। ਆ ਜਿੰਨੇ ਵੀ ਆਉਂਦੇ ਨੇ ਨਾ ਤੁਹਾਡੇ ਕੋਲ ਇੱਥੋਂ ਸ਼ਸਤਰ ਲੈ ਕੇ ਜਾਂਦੇ ਆ, ਆ ਕਈ ਮੇਰੇ ਕੋਲ ਬਹਿ ਜਾਂਦੇ ਆ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਨਾ ਸਿਫਤ ਸਲਾਹ ਕਰਦੇ ਆ। ਗੁਰੂ ਗੋਬਿੰਦ ਸਿੰਘ ਜੀ ਐਡੇ ਸੋਹਣੇ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕੋਈ ਵੀ ਬਚਨ ਕਰ ਦੇਣ, ਇੱਥੇ ਵੱਜਦਾ ਹਿਰਦੇ ਦੇ ਵਿੱਚ। ਗੁਰੂ ਗੋਬਿੰਦ ਸਿੰਘ ਜੀ ਦੇ ਉੱਥੇ ਦਰ ਤੇ ਜਾਈਏ, ਆਨੰਦ ਆਉਂਦਾ ਹੈ। ਤੇ ਕਹਿੰਦੇ ਪਤੀ ਪਰਮੇਸ਼ਵਰ ਲਾਲ ਚੰਦ ਜੀ, ਆਪਾਂ ਚੱਲੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਰਸ਼ਨ ਕਰਨ ਵਾਸਤੇ। ਇਹ ਆਪਸ 'ਚ ਗੱਲਾਂ ਕਰ ਰਹੇ ਆ, ਚੱਲੀਏ ਆਪਾਂ। ਕਹਿੰਦੇ ਭਗਵਾਨ ਨੇ ਚਲੋ ਬਣਾਉਣੇ ਆ ਪ੍ਰੋਗਰਾਮ। ਹੁਣ ਉਹਨੂੰ ਪਤਾ ਸੀ ਵੀ ਇਹਦਾ ਸੁਭਾਅ ਕੀ ਹੈ। ਕਹਿੰਦੇ ਕੋਈ ਨਹੀਂ ਬਣਾਉਣੇ ਆ। ਉਹ ਕਹਿੰਦੀ ਬਣਾਉਣਾ ਕੀ ਹੈ, ਇਹ ਕਿੰਨਾ ਤਾਂ ਸਮਾਂ ਟੱਪ ਗਿਆ, ਇਹ ਹੋਰ ਪਤਾ ਨਹੀਂ ਕਿੰਨਾ ਕੁ ਟੱਪ ਜਾਣਾ, ਉੱਪਰ ਚੱਲ ਜਾਂਗੇ, ਦਰਸ਼ਨ ਤੇ ਕਰ ਆਈਏ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਥੋੜਾ ਜਿਹਾ ਮਾਣ ਸੀ ਇਹਦੇ ਵਿੱਚ, ਧਿਆਨ ਦੇਣਾ। ਕਹਿੰਦੇ ਮਾਣ ਤੇ ਅਹੰਕਾਰ ਹੈ ਨਾ ਗੁਰੂ ਨੂੰ ਨਹੀਂ ਭਾਉਂਦਾ। ਇਹਦੇ ਅੰਦਰ ਮਾਣ ਸੀ।
ਕਹਿੰਦੇ ਭਾਗਵਾਨ ਨੇ, ਚੱਲ ਤੂੰ ਫਿਰ ਦੁਕਾਨ ਤੇ ਬਹਿ, ਮੈਂ ਜਾਨਾ ਦਰਸ਼ਨ ਕਰਨ ਵਾਸਤੇ। ਉਹ ਕਹਿੰਦੀ ਚਲੋ ਸ਼ੁਕਰ ਹੈ ਤੂੰ ਤੇ ਮੰਨਿਆ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਈ ਵਾਰੀ ਕੀ ਹੈ, ਅਸੀਂ ਘਰ ਦੇ ਵਿੱਚ ਦੋ ਜੀ ਹੁੰਨੇ ਆ, ਇਹ ਕੋਈ ਗੁਰੂ ਦੀ ਕਿਰਪਾ ਹੀ ਵਰਤਦੀ ਹੈ, ਕੋਈ ਕਰਮ ਹੁੰਦੇ ਆ। ਕਈ ਵਾਰੀ ਤੇ ਜਨਾਨੀ ਬੰਦੇ ਨੂੰ ਕਹਿੰਦੀ ਹੈ ਵੀ ਤੂੰ ਜੁੜ ਜਾ, ਉਹ ਕਹਿੰਦਾ ਬਾਬਿਆਂ ਵਾਲਾ ਤਾਂ ਵਿਹਲਿਆਂ ਦਾ ਕੰਮ ਹੈ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਵਿਹਲਿਆਂ ਦਾ ਕੰਮ ਹੈ ਇਹ, ਕੰਮ ਕਰਨ ਦੇ ਮੈਨੂੰ। ਤੇ ਕਿਤੇ ਬੰਦੇ ਹੁੰਦੇ ਨੇ, ਉਹ ਜਨਾਨੀ ਨੂੰ ਕਹਿੰਦੇ ਐ, ਕਰਮਾਂ ਕਰਕੇ ਕਈ ਵਾਰੀ ਉਹ ਵੀ ਨਹੀਂ ਮੰਨਦੀ, ਆਖੋ ਸਤਨਾਮ। ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸਨ, ਇੱਕੋ ਜਿਹੇ ਪਹੀਏ ਨਾ ਘੱਟ ਹੀ ਲੱਗੇ ਹੁੰਦੇ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹੁਣ ਇੱਕ ਵਰਗੇ ਪਹੀਏ ਨੇ ਤੇ ਗੱਡੀ ਔਖੀ ਚੱਲਦੀ ਹੈ। ਅਰਦਾਸ ਕਰਿਆ ਕਰੋ, ਮਹਾਰਾਜ ਜੇ ਕੋਈ ਪਹੀਆ ਵੱਡਾ ਛੋਟਾ ਲੱਗ ਗਿਆ ਨਾ ਤੇ ਮੈਂ ਕਿੱਥੇ ਜਾਵਾਂ, ਬਰਾਬਰ ਤੂੰ ਹੀ ਕਰ ਦੇ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅਸੀਂ ਕਿੱਥੇ ਜਾਈਏ, ਕਿਹਦੇ ਦਰ ਤੇ ਜਾਈਏ, ਸਾਡਾ ਤਾਂ ਤੂੰ ਹੀ ਹੈ ਮਹਾਰਾਜ, ਤੇਰੇ ਤੋਂ ਉੱਤੇ ਕੋਈ ਨਹੀਂ। ਅਸੀਂ ਤਾਂ ਤੇਰੀ ਉਪਮਾ ਸੁਣੀ ਹੈ, ਤੇਰੀ ਉਪਮਾ ਗਾਉਂਦੇ ਹਾਂ, ਤੇਰੀਆਂ ਹੀ ਵਡਿਆਈਆਂ ਕਰਦੇ ਹਾਂ, ਅਸੀਂ ਕਿੱਥੇ ਜਾਈਏ। ਰਹੋ ਵਿਚਾਰ। ਕਹਿੰਦੇ ਜੀ ਲਾਲ ਚੰਦ ਗਿਆ, ਢਾਲ ਫੜੀ ਬੜੀ ਸੋਹਣੀ ਬਣਾਈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿੰਘ ਕਹਿੰਦੇ, ਕਹਿੰਦੇ ਮਹਾਰਾਜ ਉਹ ਵੇਖੋ, ਕਹਿੰਦੇ ਲਾਲ ਚੰਦ ਤੁਰਿਆ ਆਉਂਦਾ ਹੈ। ਮਹਾਰਾਜ ਨੂੰ ਤਾਂ ਪਤਾ ਸੀ ਨਾ, ਉਹ ਤੇ ਘਟ ਘਟ ਦੀਆਂ ਜਾਣਦੇ ਨੇ। ਕਹਿੰਦੇ ਮਹਾਰਾਜ ਦੇਖੋ, ਜਿਹੜੇ ਆਪਣੇ ਸ਼ਸਤਰ ਆਉਂਦੇ ਨੇ ਨਾ, ਇਹ ਲਾਲ ਚੰਦ ਬਣਾਉਂਦਾ ਤੇ ਨਾਂ ਬੜਾ ਹੈ, ਤੇ ਅੱਜ ਦੇਖੋ ਤੁਹਾਡੇ ਦਰ ਤੇ ਲਾਲ ਚੰਦ ਤੁਰਿਆ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਵੇਖ ਕੇ ਕਿਹਾ, ਕਹਿੰਦੇ ਸਿੰਘੋ, ਉਹ ਸਿੰਘੋ, ਲਾਲ ਚੰਦ ਤੁਰਿਆ ਤਾਂ ਆਉਂਦਾ ਹੈ, ਇਹਦੀ ਚਾਲ ਸਹੀ ਨਹੀਂ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਮਹਾਰਾਜ ਨੇ ਪਛਾਣ ਲਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤੇ ਘਟ ਘਟ ਨੂੰ ਵੇਖ ਕੇ ਪਛਾਣ ਲੈਂਦੇ ਨੇ। ਕਹਿੰਦੇ ਇਹਦੀ ਚਾਲ ਨਹੀਂ ਸਹੀ, ਇਹਦੀ ਚਾਲ ਨਹੀਂ ਸਹੀ, ਧਿਆਨ ਦੇਣਾ। ਆਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ, ਨਮਸਕਾਰ ਕੀਤੀ, ਫਤਿਹ ਬੁਲਾਈ, ਬਹਿ ਗਿਆ। ਮਹਾਰਾਜ ਕਹਿੰਦੇ ਲਾਲ ਚੰਦ ਆ ਗਿਆ? ਮਹਾਰਾਜ ਜੀ ਆ ਗਿਆ। ਉਹ ਕੀ ਲੈ? ਕਹਿੰਦੇ ਮਹਾਰਾਜ ਮੈਂ ਤੁਹਾਡੇ ਇੱਥੇ ਵਾਸਤੇ ਨਾ ਇੱਕ ਢਾਲ ਬਣਾ ਕੇ ਲਿਆਇਆ, ਬੜੀ ਵਧੀਆ ਢਾਲ। ਮਹਾਰਾਜ ਨੇ ਫੜੀ ਹੱਥ 'ਚ, ਕਹਿੰਦੇ ਵਾਹ ਭਾਈ ਵਾਹ, ਇਹ ਤੂੰ ਬਣਾਈ ਹੈ? ਮਹਾਰਾਜ ਮੈਂ ਹੀ ਬਣਾਈ ਹੈ। ਆ ਗਿਆ ਮਾਣ, ਆਖੋ ਸਤਨਾਮ।
ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਇਸ ਢਾਲ ਦੇ ਵਿੱਚੋਂ ਤੀਰ ਨਿਕਲ ਜਾਏਗਾ ਪਰਲੇ ਪਾਸੇ? ਨਹੀਂ ਮਹਾਰਾਜ, ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਢਾਲ ਏਡੀ ਮਜ਼ਬੂਤ ਹੈ, ਇਹਦੇ ਤੀਰ ਵੱਜੇ ਨਿਕਲਦਾ ਨਹੀਂ ਅੱਗੋਂ ਵਿੱਚੋਂ। ਅੱਛਾ, ਹੋਰ ਮਾਣ ਆ ਗਿਆ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਇਹਦੇ ਵਿੱਚੋਂ ਨਾਗਣੀ ਨਿਕਲ ਜੂਗੀ? ਨਹੀਂ ਮਹਾਰਾਜ, ਇਹ ਬਹੁਤ ਤਗੜੀ ਬਣਾਈ ਹੈ। ਮਹਾਰਾਜ ਜੀ ਏਦਾਂ ਗੱਲਾਂ ਕਰੀ ਜਾਣ, ਉਹਨੂੰ ਹੋਰ ਫੁਲਾਵਟ ਆਈ ਜਾਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਏਦਾਂ ਹੀ ਬਚਨ ਕਰਦੇ ਕਰਦੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਲਾਲ ਚੰਦ ਤੇਰੀ ਢਾਲ ਦੇ ਵਿੱਚੋਂ ਗੋਲੀ ਨਿਕਲ ਜੂਗੀ ਕਿ ਨਹੀਂ? ਕਹਿੰਦੇ ਮਹਾਰਾਜ ਢਾਲ ਬਣਾਈ ਹੋਵੇ ਲਾਲ ਚੰਦ ਨੇ ਤੇ ਗੋਲੀ ਨਿਕਲ ਜੇ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੰਨਾ ਮਾਣ। ਹੁਣ ਮਹਾਰਾਜ ਕਹਿੰਦੇ ਵੀ ਇਹਦਾ ਮਾਣ ਜਿਹੜਾ ਇੰਨਾ ਵੱਧ ਗਿਆ। ਅਹੰਕਾਰਿਆ ਸੋ ਮਾਰਿਆ। ਜਿਹਨੇ ਮਾਣ ਕਰ ਲਿਆ ਨਾ ਵੀ ਮੇਰੇ ਕੋਲ ਆਹ ਕੁਛ ਹੈ ਜਾਂ ਮੈਂ ਆਹ ਕੁਛ ਕਰਕੇ ਬਣਾਇਆ, ਉਹ ਖਤਮ ਹੈ। ਤੂੰ ਬਣਾਉਣ ਵਾਲਾ ਕੌਣ ਹੈ? ਤੈਨੂੰ ਬਣਾਉਣ ਵਾਲਾ ਉਹ ਬੈਠਾ ਗੁਰੂ ਗੋਬਿੰਦ ਸਿੰਘ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਲਾਲ ਚੰਦ ਦੱਸ ਭਾਈ, ਆ ਤੂੰ ਜਿਹੜੀ ਢਾਲ ਬਣਾਈ ਹੈ ਕਿੱਡੀ ਕੁ ਮਜ਼ਬੂਤ ਹੈ, ਜਿਹਦੇ ਚ ਗੋਲੀ ਮਾਰੀ ਹੈ ਨਿਕਲ ਜੂਗੀ? ਕਹਿੰਦੇ ਮਹਾਰਾਜ ਕਮਾਲ ਹੋ ਗਈ, ਢਾਲ ਬਣਾਈ ਹੋਵੇ ਲਾਲ ਚੰਦ ਨੇ ਤੇ ਗੋਲੀ ਨਿਕਲ ਜੇ। ਮਹਾਰਾਜ ਨੇ ਨਾ ਢਾਲ ਚੱਕ ਕੇ ਏਦਾਂ ਰੱਖਤੀ। ਕਹਿੰਦੇ ਜਾ ਫਿਰ ਤੇਰੀ ਢਾਲ ਲੈ ਜਾ, ਇਹਨੂੰ ਪੱਕੀ ਕਰ ਲਈ। 15 ਦਿਨਾਂ ਬਾਅਦ ਨਾ ਸਾਡਾ ਇੱਕ ਸਿੰਘ ਹੈ ਮਾਨ ਸਿੰਘ, ਉਹ ਇਹਦੇ ਚ ਨਿਸ਼ਾਨਾ ਲਾਏਗਾ, ਫਿਰ ਅਸੀਂ ਦੱਸਾਂਗੇ ਪੱਕੀ ਹੈ ਕਿ ਕੱਚੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਾਨ ਟੁੱਟ ਗਿਆ, ਅਹੰਕਾਰ ਟੁੱਟ ਗਿਆ। ਲੈ ਜਾ ਕਹਿੰਦੇ। ਹੁਣ ਢਾਲ ਚੱਕੀ ਤੇ ਢਿੱਲਾ ਜਿਹਾ ਤੁਰਿਆ ਆਵੇ। ਪਹੁੰਚਿਆ, ਘਰ ਦੀ ਨੇ ਪੁੱਛਿਆ, ਪਹਿਲਾਂ ਤਾਂ ਮੂੰਹ ਵੇਖ ਕੇ ਪਛਾਣ ਗਈ ਵੀ ਇਹ ਕੋਈ ਨਾ ਕੋਈ ਕਾਰਾ ਕਾਰਾ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਹੈ ਹੀ ਇਹੋ ਜਿਹਾ। ਕਹਿੰਦਾ ਭਗਵਾਨ ਨੇ, ਉਹਨੇ ਪੁੱਛਿਆ ਗਏ ਸੀ ਦਰਸ਼ਨ ਹੋਏ ਮਹਾਰਾਜ ਦੇ? ਕਹਿੰਦੇ ਮਹਾਰਾਜ ਦੇ ਦਰਸ਼ਨ ਹੋਏ। ਆਨੰਦ ਆਇਆ ਕਿ ਨਹੀਂ? ਦੇਖ ਕੇ ਬੜਾ ਆਨੰਦ ਆਇਆ। ਕਹਿੰਦੇ ਫਿਰ ਮੂੰਹ ਕਾਹਤੇ ਸੁੱਟਿਆ, ਢਿੱਲਾ ਜਿਹਾ ਕਿਉਂ ਹੈ? ਕਹਿੰਦੇ ਭਗਵਾਨ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ 15 ਦਿਨਾਂ ਬਾਅਦ ਆਈ, ਇਹ ਢਾਲ ਨੂੰ ਇੰਨੀ ਕੁ ਮਜ਼ਬੂਤ ਕਰ ਲਈ, ਇਹਦੇ ਵਿੱਚ ਗੋਲੀ ਮਾਰ ਕੇ ਦੇਖਣਗੇ। ਹੁਣ ਕਹਿੰਦੇ ਮੈਂ ਇਸ ਢਾਲ ਨੂੰ ਨਾ ਪੱਕਾ ਕਰਨ ਵਾਸਤੇ ਬੈਠਾ।
ਹੁਣ ਮੈਨੂੰ ਨਹੀਂ ਸਮਝ ਆਈ ਵੀ ਹੋਇਆ ਕੀ। ਤੇ ਉਹਦੇ ਘਰੋਂ ਪਤਾ ਕੀ ਕਹਿੰਦੀ? ਕਹਿੰਦੀ ਲਾਲ ਚੰਦ ਜੀ, ਘਾਟ ਤੁਹਾਡੀ ਢਾਲ 'ਚ ਨਹੀਂ ਹੈ, ਧਿਆਨ ਦੇਣਾ, ਢਾਲ ਤੁਹਾਡੇ ਮਨ ਦੇ ਵਿੱਚ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹ ਤੁਸੀਂ ਐਡੇ ਵੱਡੇ ਗੁਰੂ ਦੇ ਦਰ ਤੇ ਗਏ, ਇੰਨੇ ਵੱਡੇ ਗੁਰੂ ਦੇ ਦਰ ਤੇ ਜਾ ਕੇ ਵੀ ਤੁਸੀਂ ਮਨ ਨਹੀਂ ਨੀਵਾਂ ਕੀਤਾ ਤੇ ਉੱਥੋਂ ਮਿਲਣਾ ਕੀ ਸੀ? ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸਾਡੇ ਮਹਾਂਪੁਰਖ ਪੜ੍ਹਿਆ ਕਰਦੇ ਸਨ, ਕਹਿੰਦੇ ਇਸ ਮਨ ਨੂੰ ਸਮਝਾਓ, ਇਹ ਮਨ ਬੜਾ ਅਹੰਕਾਰੀ ਹੈ। ਤੂੰ ਤਾਂ ਸਾਰਿਆਂ ਤੋਂ ਮਾੜਾ ਮਨਾ ਮੇਰਿਆ, ਤੇਰੇ ਨਾਲੋਂ ਸਾਰੇ ਚੰਗੇ ਨੇ। ਤੂੰ ਤਾਂ ਸਾਰਿਆਂ ਤੋਂ ਮਾੜਾ,
ਨਾ ਮੇਰਿਆ,
ਤੇਰੇ ਨਾਲੋਂ ਸਾਰੇ ਚੰਗੇ ਨੇ।
ਨਾ ਮੇਰਿਆ, ਤੇਰੇ ਨਾਲੋਂ ਸਾਰੇ ਚੰਗੇ ਨੇ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨਾ ਧਿਆਨ ਦੇਣਾ, ਉਹ ਤੇ ਘਟ ਘਟ ਦੀਆਂ ਜਾਣਦੇ ਨੇ। ਕਹਿੰਦੇ ਉਹਨਾਂ ਨੇ ਮਨ ਪੜ੍ਹ ਲਿਆ ਸੀ ਲਾਲ ਚੰਦ ਦਾ ਵੀ ਇਹ ਹਉਮੈ 'ਚ ਮਾਰਿਆ ਹੋਇਆ ਹੈ, ਇਹਨੂੰ ਅਹੰਕਾਰ ਹੈ ਵੀ ਮੇਰੇ ਤੋਂ ਵਧੀਆ ਕੋਈ ਢਾਲ ਨਹੀਂ ਬਣਾ ਸਕਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਢਾਲ ਤੇ ਹੋਰ ਵੀ ਬਣਾਉਂਦੇ ਹੋਣੇ ਆ ਅਨੰਦਪੁਰ ਸਾਹਿਬ, ਪਰ ਇਹਨੂੰ ਹਉਮੈ ਸੀ ਵੀ ਮੇਰੀਆਂ ਢਾਲਾਂ ਬਹੁਤ ਵਿਕਦੀਆਂ। ਆਖੋ ਸਤਨਾਮ। ਅੱਜ ਮਹਾਰਾਜ ਨੇ ਨਾ ਅਹੰਕਾਰ ਤੋੜਨਾ ਸੀ। ਇਹ ਗੁਰੂ ਦੇ ਦਰ ਤੇ ਆਉਂਦੇ ਨਾ ਸਾਡਾ ਅਹੰਕਾਰ ਟੁੱਟਦਾ, ਸਾਡੇ ਤੇ ਗੁਰੂ ਦੀ ਕਿਰਪਾ ਵਾਪਰਦੀ ਹੈ। ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣਨਾ, ਅਹੰਕਾਰ ਨੂੰ ਛੱਡ ਦਿਓ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਮਨ ਬੜਾ ਭੈੜਾ ਹੈ, ਇਹ ਮਿੰਟ 'ਚ ਪੁੰਨੀ ਤੇ ਮਿੰਟ 'ਚ ਪਾਪੀ ਬਣ ਜਾਂਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪੜੋ। ਤੇਰੇ ਨਾਲੋਂ ਜੀ ਸਾਰੇ ਚੰਗੇ ਨੇ, ਤੇਰੇ ਨਾਲੋਂ ਜੀ ਸਾਰੇ ਚੰਗੇ ਨੇ।
ਤੇਰੇ ਨਾਲੋਂ ਜੀ ਸਾਰੇ ਚੰਗੇ ਨੇ, ਤੇਰੇ ਨਾਲੋਂ ਜੀ ਸਾਰੇ ਚੰਗੇ ਨੇ।
ਵਾਹ ਵਾਹ ਵਾਹ। ਪੜੋ। ਤੇਰੇ
ਮਨਾ ਮੇਰਿਆ, ਤੇਰੇ ਨਾਲੋਂ ਸਾਰੇ ਚੰਗੇ ਨੇ।
ਪਹਿਲਾਂ ਆਪਣਾ ਆਪ ਸਵਾਰ ਲੈ, ਮਿਲਣਾ ਵਾਜਾਂ ਵਾਲੇ ਨੂੰ। ਪਹਿਲਾਂ ਆਪਣਾ ਆਪ ਸਵਾਰ ਲੈ, ਮਿਲਣਾ ਜੇ ਵਾਜਾਂ ਵਾਲੇ ਨੂੰ। ਪੜੋ, ਪਹਿਲਾਂ ਆਪਣਾ
ਆਪ ਸਵਾਰ ਲੈ, ਮਿਲਣਾ ਬਾਜਾਂ ਵਾਲੇ ਨੂੰ।
ਸਾਰੇ ਪੜੋ, ਪਹਿਲਾਂ ਆਪਣਾ
ਮਿਲਣਾ ਬਾਜਾਂ ਵਾਲੇ ਨੂੰ।
ਮਿਲਣਾ ਜੀ ਵਾਜਾਂ ਵਾਲੇ ਨੂੰ, ਮਿਲਣਾ ਜੀ ਵਾਜਾਂ ਵਾਲੇ ਨੂੰ।
ਮਿਲਣਾ ਜੀ ਬਾਜਾਂ ਵਾਲੇ ਨੂੰ, ਮਿਲਣਾ ਜੀ ਬਾਜਾਂ ਵਾਲੇ ਨੂੰ।
ਪਹਿਲਾਂ ਆਪਣਾ ਆਪ ਸਵਾਰ ਲੈ, ਮਿਲਣਾ ਜੇ ਵਾਜਾਂ ਵਾਲੇ ਨੂੰ। ਪਹਿਲਾਂ ਆਪਣਾ
ਆਪ ਸਵਾਰ ਲੈ, ਮਿਲਣਾ ਬਾਜਾਂ ਵਾਲੇ ਨੂੰ।
ਕਹਿੰਦੇ ਆਪਣਾ ਆਪ ਪਹਿਲਾਂ ਸਵਾਰ ਲੈ, ਆਪਣੇ ਆਪ ਨੂੰ ਸੋਧ ਲੈ, ਆਪਣੇ ਆਪ ਦੀ ਵਿਚਾਰ ਕਰ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਜਿਹੜੇ ਮਨ ਦੇ ਵਿੱਚ ਅਹੰਕਾਰ ਦੇ ਕਮਰੇ ਬਣੇ, ਇਹਨਾਂ ਨੂੰ ਭੰਨ ਦੇ ਜੇ ਗੁਰੂ ਨੂੰ ਮਿਲਣਾ। ਇਹ ਗੁਰੂ ਮਿਲਿਆ ਹੀ ਤਾਂ ਜਾਊਗਾ ਜੇ ਹਉਮੈ ਦੇ ਕਮਰੇ ਟੁੱਟਣਗੇ। ਜੇ ਕਮਰੇ ਹਉਮੈ ਦੇ ਬਣੇ ਨੇ, ਗੁਰੂ ਬੜਾ ਪਿੱਛੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਹਿੰਦਾ ਭਾਗਵਾਨ ਨੇ, ਗੁਰੂ ਨੇ ਕਹਿਤਾ 15 ਦਿਨਾਂ ਬਾਅਦ ਆ ਜੀ, ਢਾਲ ਲੈ, ਹੁਣ ਮੈਂ ਪੱਕੀ ਕਰੀ ਜਾਂਦਾ। ਉਹ ਕਹਿੰਦੀ ਕਮਲਾ ਹੋਇਆ, ਗੁਰੂ ਦੇ ਬਚਨ ਨੂੰ ਨਹੀਂ ਪਛਾਣ ਸਕਿਆ, ਗੁਰੂ ਦੀ ਰਮਜ ਨਹੀਂ ਸਮਝੀ। ਇਹ ਪੱਕੇ ਕਰਿਆ ਕੁਝ ਨਹੀਂ ਹੋਣਾ, ਇਹ ਮਨ ਨੂੰ ਪੱਕਾ ਕਰ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮੈਂ ਕੀ ਕਰਾਂ? ਇਹਦੀ ਘਰਵਾਲੀ ਕਹਿੰਦੀ ਆਪਾਂ ਇੱਕ ਸਾਧੂ ਨੇ ਨਾਮ ਜਪਣ ਵਾਲੇ, ਚੱਲ ਚੱਲੀਏ, ਕੋਈ ਰਾਹ ਪਾ ਦੇਣਗੇ। ਅਸਲ 'ਚ ਜਿਹੜੇ ਨਾਮ ਜਪਣ ਵਾਲੇ, ਜਿਨ੍ਹਾਂ ਦੇ ਸਵਾਸ ਸਵਾਸ ਚੱਲਦਾ ਨਾ, ਉਹ ਰਾਹ ਪਾ ਦਿੰਦੇ ਨੇ। ਆਖੋ ਸਤਨਾਮ ਗਏ, ਬੇਨਤੀ ਕੀਤੀ,
ਸ਼੍ਰੀ ਵਾਹਿਗੁਰੂ।
ਕਹਿੰਦੇ ਸਾਧੂ ਜੀ ਆ ਗਿਆ ਸੀ ਲਾਲ ਚੰਦ, ਮੈਂ ਤਾਂ ਕਿਹਾ ਸੀ ਮੈਂ ਨਾਲ ਚੱਲਦੀ ਆਂ, ਟਲਿਆ ਨਹੀਂ, ਮੈਂ ਇਕੱਲਾ ਹੀ ਜਾਵਾਂਗਾ। ਹੋ ਸਕਦਾ ਜਾਂਦੀ ਨਾਲ ਤੇ ਕੋਈ ਨਾ ਕੋਈ ਮਹਾਰਾਜ ਤੋਂ ਪ੍ਰਸ਼ਾਦ ਲੈ ਆਂਦੇ, ਆ ਹੁਣ ਕੀ ਲੈ ਆਏ ਆ? ਸਾਰੀ ਵਾਕਿਆ ਦੱਸਿਆ। ਲਾਲ ਚੰਦ ਨੇ ਮੂੰਹੋਂ ਦੱਸੀ ਸਾਰੀ ਗੱਲ। ਉਹ ਸਾਧੂ ਨਾਂ ਜਪਣ ਵਾਲੇ ਕਹਿੰਦੇ ਤੁਸੀਂ ਇੱਕ ਕੰਮ ਕਰੋ, ਘਰੇ ਨਾ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਓ। ਆਖੋ ਸਤਨਾਮ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਓ ਜਿਹੜੇ ਨਾਮ ਜਪਣ ਵਾਲੇ ਪੱਕੇ ਨਿਤਨੇਮੀ ਹੋਣ।
ਸ਼੍ਰੀ ਵਾਹਿਗੁਰੂ।
ਸਿੰਘ ਮਹਾਰਾਜ ਹੋ ਸਕਦਾ ਮੇਰਾ ਕਿਹਾ ਮੋੜ ਦੇਣ, ਪਰ ਪੰਜ ਪਿਆਰਿਆਂ ਦਾ ਹੁਕਮ ਨਹੀਂ ਮੋੜ ਸਕਦੇ। ਆਖੋ ਸਤਨਾਮ ਨਹੀਂ ਮੋੜਦੇ।
ਸ਼੍ਰੀ ਵਾਹਿਗੁਰੂ।
ਸਾਧੂ ਨੇ ਰਾਹ ਪਾਤਾ। ਕਹਿੰਦੇ ਪੰਜ ਪਿਆਰਿਆਂ ਨੂੰ ਘਰੇ ਬੁਲਾ ਕੇ ਪੰਜ ਸਿੰਘਾਂ ਨੂੰ ਜਿਹੜੇ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ ਹੋਣ, ਅਰਦਾਸ ਕਰਾਓ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ ਜੀ, ਕੋਈ ਸਾਡਾ ਕਾਰਜ ਸੀ, ਕਿਉਂਕਿ ਜਦੋਂ ਤੱਕ ਦੱਸਾਂਗੇ ਨਹੀਂ ਨਾ ਵਿਸ਼ਵਾਸ ਨਹੀਂ ਬਣਦਾ। ਮੈਨੂੰ ਆਲਾ ਦੁਆਲਾ ਦਿਸਣਾ ਬੰਦ ਹੋ ਗਿਆ ਵੀ ਮੈਂ ਕਿੱਥੇ ਜਾਵਾਂ, ਕੋਈ ਭੀੜ ਪੈ ਗਈ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੈਂ ਪੰਜ ਸਿੰਘਾਂ ਨੂੰ ਬੇਨਤੀ ਕੀਤੀ ਨਾਮ ਜਪਣ ਵਾਲਿਆਂ ਨੂੰ। ਮੈਂ ਕਿਹਾ ਮਹਾਰਾਜ ਸਾਡੇ ਘਰ ਆਓ, ਕਰੋ ਅਰਦਾਸ, ਜੋ ਰੁੱਖਾ ਸੁੱਖਾ ਮੇਰੇ ਕੋਲ ਬਣੇਗਾ ਮੈਂ ਛਕਾਵਾਂਗਾ, ਮੈਂ ਗੁਰੂ ਘਰ ਦਾ ਕੀਰਤਨੀਆ। ਉਹ ਕਹਿੰਦੇ ਬਾਬਾ ਜੀ ਤੁਸੀਂ ਆਪ ਕਰੋ। ਮੈਂ ਕਿਹਾ ਤੁਸੀਂ ਆ ਜਾਓ, ਬੇਨਤੀ ਹੈ। ਆਏ। ਪੰਜ ਸਿੰਘਾਂ ਨੇ ਅਰਦਾਸ ਕੀਤੀ, ਦੂਏ ਦਿਨ ਹੀ ਕਾਰਜ ਰਾਸ ਹੋ ਗਿਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਵਿਸ਼ਵਾਸ, ਅਕੀਦਾ ਪੱਕਾ। ਕਹਿੰਦੇ ਜਾਓ। ਲਾਲ ਚੰਦ ਤੇ ਉਹਦੇ ਘਰੋਂ ਵਾਪਸ ਆ ਗਏ। ਕੀ ਹੋਇਆ? ਜਾ ਕੇ ਬੇਨਤੀ ਕੀਤੀ ਪੰਜ ਸਿੰਘਾਂ ਨੂੰ, ਆਓ ਭਾਈ ਘਰੇ। ਪ੍ਰਸ਼ਾਦਾ ਤਿਆਰ ਕੀਤਾ, ਛਕਾਇਆ। ਪ੍ਰਸ਼ਾਦਾ ਛਕਾ ਕੇ ਤੇ ਜਿਹੜੇ ਵਿੱਚ ਸੀ ਨਾ, ਹੁਣ ਜਿਵੇਂ ਪੰਜ ਜਣੇ ਛਕਣ ਜਾਂਦੇ ਤੇ ਇੱਕ ਅਰਦਾਸੀ ਸਿੰਘ ਨਾਲ ਹੁੰਦਾ ਵੀ ਜਿਵੇਂ ਆਪਾਂ ਕਹਿੰਦੇ ਨੇ ਤੁਸੀਂ ਭਾਈ ਸਾਹਿਬ ਅਰਦਾਸ ਕਰੋ। ਉਹਨਾਂ ਨੇ ਪੁੱਛਿਆ, ਲਾਲ ਚੰਦ ਜੀ ਦੱਸੋ ਕੀ ਅਰਦਾਸ ਕਰਾਂ? ਕਹਿੰਦੇ ਤੁਸੀਂ ਇਹ ਅਰਦਾਸ ਕਰੋ ਵੀ ਮੇਰੇ ਜਿਹੜੇ ਮਨ ਦੇ ਵਿੱਚ ਮੇਰੀ ਜਿਹੜੀ ਭਾਵਨਾ ਹੈ ਨਾ, ਉਹ ਗੁਰੂ ਪੂਰੀ ਕਰਦੇ। ਆਖੋ ਸਤਨਾਮ ਕਹਿੰਦੇ ਜੀ ਠੀਕ ਹੈ।
ਸ਼੍ਰੀ ਵਾਹਿਗੁਰੂ।
ਉਹਨਾਂ ਨੇ ਟਹਿਲ ਪਾਣੀ ਸਿੱਖਾਂ ਸੇਵਕਾਂ ਦੀ, ਦਾਣਾ ਪਾਣੀ ਆਪ ਜੀ ਦਾ, ਭਾਈ ਲਾਲ ਚੰਦ ਜੀ ਦੇ ਜਿਹੜੀ ਮਨ ਦੀ ਭਾਵਨਾ ਹੈ ਗੁਰੂ ਸਾਹਿਬ ਤੁਸੀਂ ਪੂਰੀ ਕਰੋ। ਇਧਰੋਂ ਪੰਜ ਸਿੰਘ ਅਰਦਾਸ ਕਰ ਰਹੇ ਨੇ ਤੇ ਕੀ ਹੋਇਆ? ਲਾਲ ਚੰਦ ਕੀ ਅਰਦਾਸ ਕਰ ਰਿਹਾ ਹੈ? ਉਹਦੇ ਵਿੱਚ ਅੰਦਰੋਂ ਅਰਦਾਸ ਚੱਲਦੀ ਸੀ ਨਾ।
ਕਹਿੰਦੇ ਪੰਜ ਪਿਆਰਿਆਂ ਨੇ ਇਧਰੋਂ ਅਰਦਾਸ ਕੀਤੀ, ਪੰਜ ਸਿੰਘਾਂ ਨੇ, ਤੇ ਉਧਰੋਂ ਲਾਲ ਚੰਦ ਅਰਦਾਸ ਕਰਦਾ, ਕਹਿੰਦਾ ਮਹਾਰਾਜ ਜੀ ਜੋ ਮਰਜ਼ੀ ਹੋ ਜੇ, ਮੇਰੀ ਢਾਲ ਚੋਂ ਗੋਲੀ ਨਾ ਬਾਹਰ ਜਾਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨੂੰ ਤਾਂ ਆਪਣੀ ਪਈ ਹੋਈ ਸੀ ਵੀ ਮਹਾਰਾਜ ਦੇ ਬਚਨ ਨੇ, ਕੀ ਬਣੇਗਾ, ਦਿਨ ਤੇ ਟੱਪੀ ਜਾਂਦੇ ਨੇ, ਜਾਣਾ ਵੀ ਪੈਣਾ। ਲੇਖੇ ਅਰਦਾਸ ਕਰਾਈ, ਅਕੀਦਾ ਬਣ ਗਿਆ, ਵਿਸ਼ਵਾਸ ਬਣ ਗਿਆ ਗੁਰੂ ਤੇ, ਅੰਦਰ ਸ਼ਰਧਾ ਜਾਗ ਗਈ। ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਹੈ, ਸ਼ਰਧਾ ਜਿਹੜੀ ਹੈ ਨਾ, ਸ਼ਰਧਾ ਵਾਲੇ ਜਿਨ੍ਹਾਂ ਦੇ ਅੰਦਰ ਸ਼ਰਧਾ ਹੈ, ਉਹ ਗੁਰੂ ਗੋਬਿੰਦ ਸਿੰਘ ਦੇ ਦਰ ਤੋਂ ਕਦੀ ਖਾਲੀ ਨਹੀਂ ਵਾਪਸ ਆਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਟਿੱਕਾ ਟਿੱਪਣੀ ਵਾਲਿਆਂ ਦਾ ਕੋਈ ਫਾਇਦਾ ਨਹੀਂ, ਕੋਈ ਜਿੰਨਾ ਮਰਜ਼ੀ ਕਹੀ ਜਾਓ, ਜਿਨ੍ਹਾਂ ਨੇ ਤਰਕ ਕਰਨਾ ਹੈ, ਜਿਹੜੇ ਸ਼ਰਧਾ ਵਾਲੇ ਹੈ ਉਹ ਲੈ ਜਾਂਦੇ ਆ। ਕਹਿੰਦੇ ਅੰਦਰ ਸ਼ਰਧਾ ਜਾਗ ਗਈ। ਉਹ ਜਿਹੜਾ ਮਨ ਸੀ ਨਾ ਉਦਣ ਵਾਲਾ, ਉਹ ਜਿਹੜਾ ਢਾਲ ਲੈ ਕੇ ਗਿਆ ਸੀ, ਅੱਜ ਮਨ ਹੋਰ ਹੋ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਮਨ ਬਦਲ ਗਿਆ। ਬਦਲਿਆ ਕਿੱਥੋਂ? ਇਹ ਪੂਰੇ ਕਨਸੈਪਟ ਨੂੰ ਧਿਆਨ ਦਿਓ, 2-3 ਮਿੰਟ ਚ ਸਮਾਪਤੀ ਹੈ। ਇਸ ਦਾ ਆਪਾਂ ਇਸ ਕਥਾ ਤੋਂ ਸਿੱਖ ਕੀ ਲੈਣੀ ਹੈ, ਸਾਨੂੰ ਸਿੱਖ ਕੀ ਆਵੇ ਇਸ ਕਥਾ ਤੋਂ? ਇਹ ਤਾਂ ਤੁਸੀਂ ਵੀ ਪੜ੍ਹ ਸਕਦੇ ਹੋ। ਚਲੋ ਮੈਂ ਲਰਨ ਕਰਕੇ ਆਇਆ, ਯਾਦ ਕਰਕੇ ਆਇਆ, ਤੁਸੀਂ ਮੋਬਾਈਲ ਤੋਂ ਸਰਚ ਮਾਰ ਲਓ, ਪੜ੍ਹ ਲਓ। ਇਹਦਾ ਸਾਰ ਸਮਝੋ। ਪਹਿਲਾ ਮਨ ਕੀ ਸੀ? ਜਦੋਂ ਪੰਜ ਸਿੰਘਾਂ ਨੂੰ ਘਰੇ ਬੁਲਾ ਕੇ ਪ੍ਰਸ਼ਾਦਾ ਛਕਾਇਆ, ਮਨ ਕੀ ਹੋ ਗਿਆ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪੰਜ ਸਿੰਘਾਂ ਦੀ ਅਰਦਾਸ ਤੇ ਪੰਜ ਸਿੰਘਾਂ ਦੀ ਸੰਗਤ ਹੋਈ, ਇਹ ਮਨ ਬਦਲ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਥੇ ਆਪਾਂ ਕਿੰਨੇ ਜਣੇ ਬੈਠੇ ਹਾਂ, ਇਹ ਲਾਭ ਹੈ ਸੰਗਤ ਦਾ। ਇੱਥੇ ਆ ਕੇ ਮਨ ਬਦਲੇਗਾ, ਗੁਰਬਾਣੀ ਪੜ੍ਹਨ ਦਾ ਜੀ ਕਰੇਗਾ, ਅੰਮ੍ਰਿਤ ਛਕਣ ਦਾ ਜੀ ਕਰੇਗਾ। ਕਹਿੰਦੇ ਮਨ ਬਦਲ ਗਿਆ, ਹੁਣ ਢਾਲ ਲੈ ਕੇ ਨਾ ਪਹੁੰਚ ਗਿਆ। ਘਰਦੀ ਨੂੰ ਕਹਿੰਦਾ ਭਗਵਾਨ ਨੇ ਤੂੰ ਵੀ ਚੱਲ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਰਦੇ ਸ਼ਟਰ ਥੱਲੇ ਦੁਕਾਨ ਦਾ, ਕੁਛ ਨਹੀਂ ਹੁੰਦਾ, ਬਥੇਰਾ ਦਿੱਤਾ ਮਹਾਰਾਜ ਨੇ। ਉਦਣ ਹੋਮੇ ਸੀ ਤੇ ਅੱਜ ਨਿਮਰਤਾ, ਇਹ ਹੈ ਜੀਵਨ। ਕਰਮ ਇੰਦਰੇ ਬਦਲ ਗਏ, ਹੱਥ ਤੇ ਉਹੀ ਹੀ ਨੇ, ਲੱਤਾਂ ਵੀ ਉਹੀ ਨੇ, ਬਾਹਾਂ ਵੀ ਉਹੀ ਨੇ, ਸ਼ਕਲ ਵੀ ਉਹੀ ਹੈ, ਦਸਤਾਰ ਵੀ ਉਹੀ ਬੰਨੀ ਸੀ, ਕੱਪੜੇ ਵੀ ਉਹੀ ਸੀ, ਪਰ ਸਾਰਿਆਂ ਦੇ ਕਰਮ ਇੰਦਰੇ ਬਦਲ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਦੇਖਣੀ ਵੀ ਬਦਲ ਗਈ, ਸੁਣਨੀ ਵੀ ਬਦਲ ਗਈ, ਤੁਰਨਾ ਵੀ ਬਦਲ ਗਿਆ, ਹੱਥ ਵੀ ਬਦਲ ਗਏ। ਇਹ ਹੈ ਗੁਰੂ ਦੀ ਕਿਰਪਾ। ਕਹਿੰਦੇ ਪਹੁੰਚ ਗਏ ਅਨੰਦਪੁਰ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਪਹੁੰਚੇ ਨਾ ਨੇੜੇ, ਸਿੰਘਾਂ ਨੇ ਕਿਹਾ ਮਹਾਰਾਜ ਉਹ ਲਾਲ ਚੰਦ ਆ ਗਿਆ ਢਾਲ ਲੈ ਕੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਨੇ ਨਾ ਉੱਥੇ ਹੀ ਕਿਹਾ ਵੀ ਕਹਿੰਦੇ ਅੱਜ ਚਾਲ ਜਿਹੜੀ ਹੈ ਨਾ ਕੁਝ ਠੀਕ ਹੈ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਮੇਰਾ ਪਿਓ ਬੜਾ ਵੱਡਾ ਹੈ, ਉਹ ਅੰਦਰ ਦੀਆਂ ਪਛਾਣ ਲੈਂਦਾ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਹਿੰਦੇ ਅੱਜ ਚਾਲ ਕੁਝ ਹੋਰ ਹੈ। ਆਇਆ ਢਾਲ ਲੈ ਕੇ, ਆ ਭਾਈ ਜਵਾਕ ਨੂੰ ਫੜ ਲਓ ਜਾਂ ਮੈਨੂੰ ਫੜਾ ਦਿਓ, ਕਥਾ ਤੁਸੀਂ ਕਰ ਲਓ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਿਉਂਕਿ ਜਿਹੜੇ ਪਿੱਛੇ ਸੁਣ ਰਹੇ ਨੇ ਉਹਨਾਂ ਦਾ ਮਨ ਨਹੀਂ ਜੁੜਦਾ। ਧਿਆਨ ਦਿਓ, ਬੱਚਾ ਜੇ ਕੁਝ ਕਰਦਾ ਨਾ ਗੜਬੜ, ਉਹਨੂੰ ਪਿਛਾਂਹ ਲੈ ਜਾਓ, ਇੱਧਰ ਲੰਗਰ ਹਾਲ 'ਚ ਬਹਿ ਜਾਓ। ਕਈਆਂ ਦਾ ਮਨ, ਮੈਂ ਆਪ ਥਿਰਕ ਜਾਂਦਾ ਵਾਂ ਗੱਲ ਕਰਦਾ ਹੋਇਆ, ਕਈ ਵਾਰੀ ਮੈਂ ਆਪ ਕਥਾ ਕਰਦਾ ਹੋਰ ਪਾਸੇ ਹੋ ਜਾਂਦਾ ਵਾਂ। ਅੱਛਾ ਜਵਾਕ ਤੁਸੀਂ ਮੈਨੂੰ ਗੋਦੀ 'ਚ ਫੜਾ ਦਿਓ, ਕਥਾ ਤੁਹਾਡੇ ਤੋਂ ਨਹੀਂ ਹੋਣੀ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਆ ਮੈਨੂੰ ਦੇ ਦਿਓ, ਮੈਂ ਖੜਾ ਲੈਣਾ ਇਹਨੂੰ। ਇਹ ਤੁਸੀਂ ਆਪ ਦੇਖਿਆ ਕਰੋ। ਮੈਂ ਬੜਾ ਕੰਟਰੋਲ ਕਰਦਾ ਵਾਂ ਕਈ ਦਿਨਾਂ ਤੋਂ ਵੀ ਇਦਾਂ ਨਾ ਕੁਛ ਕਵਾਂ ਸਟੇਜ ਤੋਂ। ਬੱਚਿਆਂ ਨੂੰ ਲਿਆਓ, ਬਹੁਤ ਚੰਗਾ ਹੈ। ਜਿਹੜੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਨਾ, ਉਹਨਾਂ ਨੂੰ ਪਿਛਾਂਹ ਬਹਿ ਜਾਓ ਲੈ ਕੇ। ਕਿਉਂਕਿ ਕਈ ਦੇਖੋ ਹੁਣ ਮੈਂ ਕਾਫੀ ਟਾਈਮ ਤੋਂ ਨੋਟ ਕਰ ਰਿਹਾ, ਕਈ ਉਧਰੋਂ ਸੁਣਨ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਉਹ ਬੱਚਾ ਕਦੀ ਇਧਰੋਂ ਵੱਜ ਗਿਆ, ਕਦੀ ਇਧਰੋਂ ਵੱਜ ਗਿਆ, ਉਹ ਫਿਰ ਥੱਕ ਜਾਂਦਾ ਕੰਮ। ਧਿਆਨ ਦੇਣਾ, ਰਹੋ ਵਿਚਾਰ, 1-2 ਮਿੰਟ ਚ ਸਮਾਪਤੀ ਹੈ ਜੀ। ਕਹਿੰਦੇ ਅੱਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਇਹਦੀ ਚਾਲ ਕੁਛ ਠੀਕ ਹੈ। ਆਇਆ ਹੁਣ ਸਿੰਘ ਨਾਲ ਦੇ ਕਹਿੰਦੇ ਵੀ ਇਹ ਨਾ ਮਾਫੀ ਮੰਗੂਗਾ ਮਹਾਰਾਜ ਤੋਂ, ਮਾਫੀ। ਧਿਆਨ ਦੇਣਾ। ਉਹਨੇ ਲਿਆ ਕੇ ਨਾ ਢਾਲ, ਉਹੀਓ ਢਾਲ ਆਪਣੀ ਛਾਤੀ ਨਾਲ ਬੰਨ੍ਹ ਲਈ, ਛਾਤੀ ਨਾਲ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਓਏ ਮਾਨ ਸਿਆਂ, ਲਿਆ ਭਾਈ ਬੰਦੂਕ ਲਿਆ। ਆ ਗਈ ਬੰਦੂਕ। ਕਹਿੰਦੇ ਲੈ ਨਿਸ਼ਾਨਾ ਕਰ ਤੇ ਗੋਲੀ ਮਾਰ, ਦੇਖਦੇ ਆ ਢਾਲ ਚੋਂ ਨਿਕਲਦੀ ਹੈ ਕਿ ਨਹੀਂ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਓਏ ਲਾਲ ਚੰਦ, ਉਹ ਢਾਲ ਨੂੰ ਪਾਸੇ ਰੱਖ ਦੇ, ਜੇ ਗੋਲੀ ਨਿਕਲ ਗਈ ਤੇ ਮਰ ਜਾਏਗਾ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅੱਜ ਮਨ ਬਦਲਿਆ ਹੋਇਆ ਸੀ ਮਹਾਰਾਜ, ਜੇ ਆ ਗੋਲੀ ਢਾਲ ਚੋਂ ਨਿਕਲ ਕੇ ਮੇਰੀ ਛਾਤੀ 'ਚ ਵੜ ਜੇ, ਤੁਹਾਡੇ ਬਚਨਾਂ ਦੇ ਕਰਕੇ ਮੇਰੀ ਮੁਕਤੀ ਹੋ ਜੇਗੀ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅੱਜ ਮਨ ਬਦਲ ਗਿਆ, ਅੱਜ ਮਨ ਉਹ ਨਹੀਂ ਰਿਹਾ। ਮਹਾਰਾਜ ਮੈਂ ਨਹੀਂ ਲਾਹੁਣੀ। ਉਹ ਮਹਾਰਾਜ ਕਹਿੰਦੇ ਕਮਲਾ ਹੋਇਆ, ਲਾਹ ਦੇ ਇਹਨੂੰ, ਪਾਸੇ ਰੱਖ ਦੇ, ਉੱਥੇ ਲੱਗ ਦੇ, ਉੱਥੇ ਤੇਰੇ ਨਿਸ਼ਾਨਾ ਚੈੱਕ ਕਰਦੇ ਆ। ਨਹੀਂ ਮਹਾਰਾਜ, ਮੈਂ ਨਹੀਂ ਲਾਹੁਣੀ ਛਾਤੀ ਤੋਂ। ਮਹਾਰਾਜ ਤੇ ਜਾਣਦੇ ਸੀ ਨਾ, ਕਹਿੰਦੇ ਚਲੋ ਠੀਕ ਹੈ। ਉੱਥੇ ਖੜਾ ਲਾਲ ਚੰਦ, ਛਾਤੀ ਨਾਲ ਢਾਲ ਬੰਨ੍ਹੀ, ਅੱਖਾਂ ਬੰਦ ਨੇ, ਸਿਮਰਨ ਕਰ ਰਿਹਾ। ਮਾਨ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਲਿਆ ਭਈ ਬੰਦੂਕ ਚੈੱਕ ਕਰ, ਮਾਰ ਗੋਲੀ। ਹੁਣ ਮਾਨ ਸਿੰਘ ਨੇ ਜਿਵੇਂ ਗੋਲੀ ਐ ਬੰਦੂਕ ਕੀਤੀ ਨਾ, ਜਦੋਂ ਗੋਲੀ ਛੱਡੀ, ਗੋਲੀ ਪਾਸੇ ਦੀ ਨਿਕਲ ਗਈ।
ਗੁਰੂ ਗੋਬਿੰਦ ਸਿੰਘ ਜੀ ਮੁਸਕਰਾ ਗਏ। ਧਿਆਨ ਦੇਣਾ, ਦੂਜੀ ਵਾਰੀ ਵੀ ਐਵੇਂ ਹੋਇਆ, ਗੋਲੀ ਮਾਰੀ ਪਰੇ ਦੀ ਨਿਕਲ ਗਈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਮਾਨ ਸਿਆਂ ਕੀ ਹੋਇਆ? ਉਹ ਤੇਰਾ ਤਾਂ ਨਿਸ਼ਾਨਾ ਕਦੀ ਕਦੀ ਥੜਕਿਆ ਹੀ ਨਹੀਂ ਸੀ, ਅੱਜ ਕੀ ਹੁੰਦਾ ਹੈ, ਦੱਸ। ਹਾਂ। ਕਹਿੰਦਾ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਤੁਹਾਡੀ ਕਿਰਪਾ ਨਾਲ ਅੱਜ ਤੱਕ ਨਿਸ਼ਾਨਾ ਮੇਰਾ ਜਿਹੜਾ ਨਾ ਪਾਸੇ ਨਹੀਂ ਹੋਇਆ, ਪਰ ਜਦੋਂ ਮੈਂ ਗੋਲੀ ਮਾਰਦਾ ਵਾਂ, ਇਹਦੀ ਛਾਤੀ ਦੇ ਉੱਤੇ ਨੌਵੇਂ ਪਾਤਸ਼ਾਹ ਜੀ ਦਾ ਹੱਥ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹਦੀ ਛਾਤੀ ਦੇ ਉੱਤੇ ਨੌਵੇਂ ਪਾਤਸ਼ਾਹ ਜੀ ਦਾ ਹੱਥ ਹੈ। ਉਹ ਕੌਣ ਸਨ? ਧੰਨ ਗੁਰੂ ਤੇਗ ਬਹਾਦਰ ਮਹਾਰਾਜ।
ਤੇਗ ਬਹਾਦਰ ਸਾਹਿਬ।
ਮਹਾਰਾਜ ਮੈਂ ਕੀ ਕਰਾਂ, ਮੈਂ ਦੇਖਦਾ ਵਾਂ। ਮਹਾਰਾਜ ਜੀ ਮੁਸਕਰਾ ਗਏ, ਕਹਿੰਦੇ ਲਾਹ ਦੇ ਬਈ ਢਾਲ, ਆ ਜਾ। ਉਹਨੂੰ ਗਲਵੱਕੜੀ ਦੇ ਵਿੱਚ ਲੈ ਲਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨੂੰ ਜਦੋਂ ਮਹਾਰਾਜ ਨੇ ਗਲਵੱਕੜੀ ਦੇ ਵਿੱਚ ਦਿੱਤਾ, ਲਾਲ ਚੰਦ ਨੂੰ ਅੱਖਾਂ ਦੇ ਵਿੱਚ ਅਥਰੂ, ਰੋਂਦਾ, ਮਹਾਰਾਜ ਤੁਸੀਂ ਮੇਰੇ ਤੇ ਕਿਰਪਾ ਕਰਤੀ, ਮੇਰੇ ਸਾਰੇ ਮਾੜੇ ਕਰਮ ਕੱਟ ਤੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੱਚੇ ਪਾਤਸ਼ਾਹ ਮਹਾਰਾਜ, ਮੇਰੇ ਤੇ ਤੁਸੀਂ ਕਿਰਪਾ ਕਰਤੀ, ਮੇਰੇ ਮਾੜੇ ਕਰਮ ਕੱਟਤੇ, ਮੈਂ ਤੁਹਾਡੇ ਕਿਹੜੇ ਕਿਹੜੇ ਗੁਣ ਬਿਆਨ ਕਰਾਂ। ਪੜੋ, ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਖਾਲਸਾ ਸਜਾਉਣ ਵਾਲਿਆ। ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਖਾਲਸਾ ਸਜਾਉਣ ਵਾਲਿਆ।
ਕਿਹੜੇ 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 ਗੁਣਾਂ ਨੂੰ ਮੈਂ ਗਾਵਾਂ, ਖਾਲਸਾ ਸਜਾਉਣ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਖਾਲਸਾ ਸਜਾਉਣ ਵਾਲਿਆ।
ਪੜੋ, ਤੇਰੇ ਤੇਰੇ ਗੁਣਾਂ ਨੂੰ ਮੈਂ ਗਾਵਾਂ, ਖਾਲਸਾ ਸਜਾਉਣ ਵਾਲਿਆ।
ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਖਾਲਸਾ ਸਜਾਉਣ ਵਾਲਿਆ।
ਵਾਹ ਵਾਹ। ਮਹਾਰਾਜ ਮੈਂ ਤੁਹਾਡੇ ਕਿਹੜੇ ਕਿਹੜੇ ਗੁਣ ਗਾਵਾਂ, ਸੱਚੇ ਪਾਤਸ਼ਾਹ ਤੁਸੀਂ ਮੈਨੂੰ ਛਾਤੀ ਨਾਲ ਲਾ ਕੇ ਮੇਰੇ ਸਾਰੇ ਕਰਮ ਬਦਲਤੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਾਨ ਸਿੰਘ ਕਹਿੰਦਾ, ਮਹਾਰਾਜ ਜੀ ਇਹਦੀ ਛਾਤੀ ਦੇ ਉੱਤੇ ਨੌਵੇਂ ਪਾਤਸ਼ਾਹ ਜੀ ਦਾ ਹੱਥ ਹੈ। ਦੇਖੋ ਗੁਰੂ ਦੇ ਨਾਲ ਜਦੋਂ ਜੁੜਿਆ, ਸਾਰੇ ਗੁਰੂ ਹਿਰਦਿਆਂ ਦੇ ਵਿੱਚ ਆ ਕੇ ਬਹਿ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਨਾਮ ਸਿਮਰਨ ਬੰਦਗੀ, ਫਲ ਹੈ ਉਹਦਾ। ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਤਾਂ ਪਹਿਲਾਂ ਵੀ ਕੀਤੇ ਨੇ ਨਾ ਉਹਨੇ, ਜਦੋਂ ਪਹਿਲੀ ਵਾਰੀ ਆਇਆ ਹੈ। ਪਰ ਦਰਸ਼ਨ ਕਰਕੇ ਆ ਖੋਪੜ ਬਦਲ ਗਿਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਆ ਬਦਲ ਗਿਆ, ਇਹਦਾ ਹੀ ਬਦਲਣਾ ਹੈ ਬਸ। ਜਿਹਦਾ ਇਹ ਮਨ ਤੇ ਜਿਹਦਾ ਦਿਮਾਗ ਚੇਂਜ ਹੋ ਗਿਆ, ਗੁਰੂ ਨਾਲ ਜੁੜ ਜਾਂਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।